ਹਰਸਿਮਰਤ ਕੌਰ ਬਾਦਲ ਦਾ ਤੁਹਾਡੀ ਲਾਈਫ ਦੇ ਅੰਦਰ ਕੰਟਰੀਬਿਊਸ਼ਨ ਜਿਹੜਾ, ਇਹਨੂੰ ਤੁਸੀਂ ਕਿਵੇਂ ਵੇਖਦੇ ਹੋ? ਵੈਸੇ ਪੋਲੀਟੀਸ਼ੀਅਨ ਕਦੀ ਓਪਨਲੀ ਕ੍ਰੈਡਿਟ ਦਿੰਦੇ ਨਹੀਂ ਹੁੰਦੇ, ਪਰ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ?
ਸੀ ਮੈਂ ਇੱਕ ਗੱਲ ਕਹਿਣਾ ਚਾਹਣਾ, ਹਰਸਿਮਰਤ ਬਾਦਲ ਇੱਕ ਬਹੁਤ ਹੀ ਧਾਰਮਿਕ, ਰੱਬ ਨੂੰ ਮੰਨਣ ਵਾਲੀ, ਰੱਬ ਤੇ ਅਟੂਟ ਵਿਸ਼ਵਾਸ। ਮੈਂ ਇਹ ਜਿਹਾ ਵਿਸ਼ਵਾਸ ਕਿਤੇ ਨਹੀਂ ਕਿਸੇ 'ਚ ਦੇਖਿਆ ਜਿੰਨਾ ਉਹਨਾਂ 'ਚ ਹੈ।
ਇਹ ਤੁਹਾਡੀ ਫੈਮਿਲੀ 'ਚ ਆ ਕੇ ਬਣਿਆ ਜਾਂ ਮਜੀਠਾ ਪਰਿਵਾਰ ਪਹਿਲਾਂ ਤੋਂ ਧਾਰਮਿਕ?
ਮਜੀਠੀਆ ਪਰਿਵਾਰ 'ਚ ਹੀ ਸ਼ੁਰੂ ਤੋਂ ਹੈ ਤੇ ਹੁਣ ਵੀ ਸਾਡੇ ਘਰ ਲੋਕੀ ਗੱਲਾਂ ਕਰਨ, ਕੁਛ ਮਰਜ਼ੀ ਕਰਨ, ਮੈਨੂੰ ਕੋਈ ਕਿਸੇ ਦਾ ਜਵਾਬ ਦੇਣੀ ਹੈ। ਲਗਾਤਾਰ ਜਦੋਂ ਦਾ ਵਿਆਹ ਹੋਇਆ, ਛੇ ਦਿਨ ਲਗਾਤਾਰ ਦੋ ਅਖੰਡ ਪਾਠ ਦੇ ਪਾਠ ਲਗਾਤਾਰ ਇੰਨੇ ਸਾਲ ਹੋ ਗਏ ਹੁੰਦੇ, ਲਗਾਤਾਰ ਰੋਜ਼ ਸਾਡੇ ਘਰੇ ਭਾਈ ਹੈਗੇ, ਲਗਾਤਾਰ ਸਾਡੇ ਪਾਠ ਚੱਲਦਾ ਰਹਿੰਦਾ। ਆਹ ਸਾਰਾ ਮਾਹੌਲ ਹਰਸਿਮਰਤ ਕੌਰ ਕਰਕੇ।
ਔਰ ਬੱਚਿਆਂ ਤੇ ਕੰਟਰੋਲ ਜ਼ਿਆਦਾ ਕਿਸ ਦਾ ਹੈ?
ਉਹ ਵੀ ਸਾਰੀ ਜਿਹੜੀ ਟ੍ਰੇਨਿੰਗ ਹੈ ਨਾ, ਮੈਂ ਤੁਹਾਨੂੰ ਦੱਸਾਂ, ਆਹ ਜਿਹੜਾ ਧਾਰਮਿਕ ਜਿਹੜਾ ਇੱਥੇ ਵਿਚਾਰ ਹਰਸਿਮਰਤ ਦੇ ਹੈ, ਉਹੀ ਬਹੁਤ ਵੱਡਾ ਉਸਨੇ ਮਾਹੌਲ ਘਰ 'ਚ ਬਣਾਇਆ ਜਿਹੜੇ ਬੱਚਿਆਂ ਨੇ ਅਡਾਪਟ ਕੀਤਾ।
ਰਾਈਟ।
ਦੇਖੋ, ਹਰ ਸਾਲ ਹਰ ਪਾਠ 'ਚ ਸੇ ਸਾਰੀ ਸੇਵਾ, ਛੇ ਦਿਨ ਸੇਵਾ ਬੱਚੇ ਕਰਦੇ ਆ। ਜਦੋਂ ਜਦੋਂ ਦਰਬਾਰ ਸਾਹਿਬ ਸਾਡੇ ਪਾਠ ਚੱਲਦੇ, ਹਰ ਸਾਲ ਅਸੀਂ ਨਾਲ ਜਾਂਦੇ ਆ, ਜਿੰਨੇ ਤਮਾਮ ਧਾਰਮਿਕ ਸਮਾਗਮ ਉਹ ਬੱਚੇ ਨਾਲ ਹੁੰਦੇ ਆ। ਸੋ ਉਹ ਇੱਕ ਮਾਹੌਲ, ਉਹ ਮਾਹੌਲ ਹੁਣ ਉਹਨਾਂ ਬੱਚਿਆਂ 'ਚ ਵੀ ਆ ਗਿਆ। ਮੈਂ ਕਹਿੰਦਾ ਇੱਕ ਬਹੁਤ ਵੱਡੀ ਦੇਣ ਹੈ ਉਹਨਾਂ ਦੀ।
ਤੁਹਾਡਾ ਪਰਛਾਵਾਂ ਕਿਹੜੇ ਕਿਹਦੇ ਤੇ ਜ਼ਿਆਦਾ, ਅਨੰਤਵੀਰ ਤੇ ਹੈ, ਹਰਕੀਰਤ ਤੇ, ਗੁਰਲੀਨ ਤੇ?
ਉਹ ਤਿੰਨਾਂ 'ਚ ਮੈਂ ਲੜਾਈ ਨਾ ਕਰਾ ਦਿਓ।
ਫਿਰ ਵੀ ਤੁਹਾਨੂੰ ਕੀ ਲੱਗਦਾ?
ਨਹੀਂ, ਤਿੰਨੇ ਹੀ ਮੇਰੇ ਨਾਲ ਮੇਰੇ ਫੇਵਰਟ, ਉਹ ਮੈਨੂੰ ਫੇਵਰੇਟ ਸਮਝਦੇ ਆ। ਕੋਈ ਮਾਂ ਤਾਂ ਉਹਨਾਂ ਨਾਲ ਲੜਦੀ ਰਹਿੰਦੀ ਹੈ, ਮੈਂ ਕਿਤੇ ਲੜਿਆ ਹੀ ਨਹੀਂ, ਮੈਂ ਅੱਜ ਤੱਕ ਨਹੀਂ ਲੜਿਆ,
ਅੱਛਾ, ਤੁਸੀਂ ਕਦੇ ਲੜੇ? ਅੱਛਾ, ਫਿਰ ਤਾਂ ਬ- ਮਤਲਬ ਪਾਪਾ ਹੀ ਫੇਵਰੇਟ ਹੋਣਗੇ।
ਫੇਵਰੇਟ ਹੀ ਹੈ।
ਬੱਚਿਆਂ ਦੀ ਵੈਸੇ ਡਿਮਾਂਡ ਕੀ ਰਹਿੰਦੀ ਹੈ ਤੁਹਾਡੇ ਤੋਂ?
ਨਹੀਂ, ਬੱਚੇ ਦਾ ਦੱਸਾਂ ਕੀ ਹੈ, ਡਿਮਾਂਡ ਆਈ ਰਹਿੰਦੀ ਹੈ ਕਿ ਮੈਂ ਟਾਈਮ ਦਿੰਦਾ ਨਹੀਂ, ਪਰ ਜਦੋਂ ਆਉਣਾ ਹੈ ਫਿਰ ਅਸੀਂ ਇਕੱਠੇ ਇੱਕ ਹੀ ਅਸੀਂ ਕਮਰੇ 'ਚ ਇਕੱਠੇ, ਬਿਸਤਰੇ 'ਚ ਇਕੱਠੇ ਹੋ ਜਾਂਦੇ ਹਾਂ ਸਾਰੇ, ਅਤੇ ਫਿਰ ਪੂਰੀਆਂ ਗੱਲਾਂ ਗੁੱਲਾਂ, ਸਾਰੀਆਂ ਪੁਰਾਣੀਆਂ ਫੋਟੋਆਂ ਦੇ ਕਰਕੇ, ਅਤੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਕੋਈ ਨਾ ਕੋਈ ਇਕੱਠੇ ਪਿਕਚਰ ਦੇਖੀਏ। ਅੱਜ ਕੱਲ੍ਹ ਨੈਟਫਲਿਕਸ ਵੀ ਆ ਗਿਆ।
ਨੈਟਫਲਿਕਸ ਤੇ ਮੈਂ ਸੁਣਿਆ ਤੁਸੀਂ ਬੜੇ ਸ਼ੌਕੀਨ ਹੋ।
ਨਹੀਂ, ਅੱਜ ਕੱਲ੍ਹ ਮੈਂ ਨਹੀਂ, ਵੱਡੇ ਬਾਦਲ ਸਾਹਿਬ ਬੜੇ ਸ਼ੌਕੀਨ ਹੈ।
ਅੱਛਾ,
ਮੈਨੂੰ ਲੱਗਦਾ ਨੈਟਫਲਿਕਸ ਆ ਜਿਹੜੀ ਕਰੋਨਾ ਆਈ ਨਾ, ਉਹ ਇਹਨੇ ਨੈਟਫਲਿਕਸ ਨੂੰ ਇੰਨਾ ਪਪੂਲਰ ਕਰਤਾ, ਵੱਡੇ ਬਾਦਲ ਸਾਹਿਬ ਮੈਨੂੰ ਲੱਗਦਾ ਰੋਜ਼ ਸ਼ਾਮ ਨੂੰ ਇੱਕ ਪਿਕਚਰ ਦੇਖਦੇ ਆ। ਤੇ ਜਿੰਨੀ ਹਿਸਟਰੀ ਦੀ ਪਿਕਚਰਾਂ ਹੈਗੀਆਂ, ਜਿੰਨੀਆਂ ਸਪੋਰਟ ਦੀਆਂ, ਜਿੰਨੀਆਂ ਪੋਲੀਟੀਕਲ ਕੋਈ ਸਟੋਰੀਜ਼ ਹੈ, ਜਿਵੇਂ ਉਹ ਆਈ ਸੀ ਕਰਾਊਨ ਆਈ ਸੀ, ਜਿੰਨੀਆਂ ਇਹਜੀਆਂ ਸੀਰੀਜ਼ ਹੈ, ਸਾਰੀਆਂ ਬਾਦਲ ਸਾਹਿਬ ਨੇ ਦੇਖ ਲਈਆਂ।
ਐਲਜ਼ਾਬੈਥ ਤੇ। ਓਕੇ। ਔਰ ਅ, ਬੱਚਿਆਂ ਅ, ਦਾ ਫਿਊਚਰ ਬਾਰੇ ਕੀ ਸੋਚਦੇ ਹੋ? ਪੋਲਿਟਿਕਸ 'ਚ ਕੋਈ ਬੱਚਾ ਤੇਰੇ ਨਾਲ ਚਾਹੂ ਅਨੰਤਵੀਰ ਨੂੰ ਜਾਂ ਹਰਕੀਰਤ?
ਅਸੀਂ ਹਲੇ ਕੋਈ ਇੰਟਰਸਟ ਨਹੀਂ ਪੋਲਿਟਿਕਸ ਤੇ, ਮੈਂ ਕਹਿੰਦਾ ਕਿ ਹਲੇ ਬਹੁਤ ਹੋ ਗਿਆ ਪੋਲਿਟਿਕਸ। ਮੈਂ ਚਾਹੁੰਦਾ ਕਿ ਉਹ ਹੁਣ ਆਪਣੇ ਫੈਸਲਾ ਉਹ ਆਪਣਾ ਲੈਣ। ਦੇਖੋ, ਅੱਜ ਕੱਲ੍ਹ ਦੇ ਬੱਚੇ ਤੇ ਸਾਡੇ ਜ਼ਮਾਨੇ ਦੇ ਬੱਚਿਆਂ 'ਚ ਬਹੁਤ ਫਰਕ ਆ ਗਿਆ।
ਕਦੀ ਬੱਚਿਆਂ, ਤੁਹਾਡੇ ਬੱਚਿਆਂ 'ਚ ਤੁਸੀਂ ਕਦੀ ਇਸ ਤਰ੍ਹਾਂ ਦੀ ਉਹਨਾਂ ਦੀ ਬਾਡੀ ਲੈਂਗੁਏਜ ਐਰੋਗੈਂਸੀ ਵੇਖੀ ਹੈ ਵੀ ਅਸੀਂ ਤਾਂ ਪ੍ਰਕਾਸ਼ ਸਿੰਘ ਬਾਦਲ ਦੇ ਪੋਤਰੇ ਹਾਂ ਜਾਂ ਸਾਡੇ ਕੁਝ ਇਸ ਤਰ੍ਹਾਂ?
ਤੁਸੀਂ ਕਿਤੇ, ਤੁਸੀਂ ਮੈਂ ਦੇਖੋ ਸਕੂਲ 'ਚ ਪੜ੍ਹਦੇ ਆ, ਕਿਤੇ ਪੰਜਾਬ ਦੇਖਿਆ ਕਿਤੇ ਕਿੰਨੀ ਨਾਲੇ ਉਮਰ ਉਹਨਾਂ ਦੀ ਕੋਈ ਕਿਸੇ ਪੱਚੀ ਸਾਲ ਤੱਕ ਹੋ ਗਈ ਹੈ। ਨਹੀਂ, ਬਿਲਕੁਲ ਉਹ ਤਾਂ ਦੂਰ ਰਹਿੰਦੇ ਆ ਤੇ ਅਸੀਂ ਦੂਰ ਹੀ ਰੱਖਿਆ।